Welcome to my channel again. AUTHOR IQBAL TRAVEL EXPLORER ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਪਹੁੰਚੇ ਹਾਂ ਜੀ ਮੱਤੇਵਾੜਾ ਫੋਰੈਸਟ। ਚਲੋ ਸ਼ੁਰੂ ਕਰਦੇ ਹਾਂ ਇਸ ਬਲੌਗ ਨੂੰ। ਲੁਧਿਆਣਾ ਸ਼ਹਿਰ ਦੇ ਬਿਲਕੁਲ ਉੱਤਰ ਵਾਲੇ ਪਾਸੇ ਅਤੇ ਸੱਤਲੁਜ ਦਰਿਆ ਦੇ ਦੱਖਣ ਵਾਲੇ ਪਾਸੇ ਇਹ ਬਹੁਤ ਵੱਡਾ ਜਿਹੜਾ ਜੰਗਲ ਇੱਥੇ ਫੈਲਿਆ ਹੋਇਆ, ਜਿਹਨੂੰ ਪੰਜਾਬ ਦਾ ਇੱਕ ਕਿਸਮ ਦਾ, ਜਿਵੇਂ ਐਮਾਜ਼ੋਨ ਨੂੰ ਦੁਨੀਆ ਦਾ ਫੇਫੜਾ ਕਿਹਾ ਜਾਂਦਾ, ਤੇ ਇਸ ਜੰਗਲ ਨੂੰ ਵੀ ਪੰਜਾਬ ਦਾ ਫੇਫੜਾ ਕਿਹਾ ਜਾਂਦਾ। ਖਾਸ ਕਰਕੇ ਲੁਧਿਆਣੇ ਦੇ ਲਈ ਇਹ ਬਹੁਤ ਵੱਡਾ ਵਰਦਾਨ ਆ। ਬਹੁਤ ਖੂਬਸੂਰਤ ਜੰਗਲ ਆ, ਚਾਰੇ ਪਾਸੇ ਹਰਿਆਵਲ ਇਹ ਫੈਲਿਆ ਹੋਇਆ, ਇਹਦੇ ਆਲੇ ਦੁਆਲੇ ਕੱਚੇ ਰਾਹ, ਤੇ ਇਹ ਤਕਰੀਬਨ ਜਿਹੜਾ ਉਹ 2300 ਖੇਤ ਜਿਹੜੇ ਆ ਉਹ 2300 ਏਕੜ ਦੇ ਵਿੱਚ ਇਹ ਜੰਗਲ ਫੈਲਿਆ ਹੋਇਆ, ਤੇ ਇਹਦੇ ਵਿੱਚ ਬਹੁਤ ਸਾਰੇ ਜੰਗਲੀ ਜੀਵ ਵੀ ਦੇਖਣ ਨੂੰ ਮਿਲ ਜਾਂਦੇ ਆ, ਖਾਸ ਕਰਕੇ ਜਿਹੜੇ ਆ ਆਮ ਦੇਖੇ ਜਾ ਸਕਦੇ ਆ ਪਸ਼ੂ ਪੰਛੀ, ਜਿਹਦੇ ਵਿੱਚ ਬਹੁਤ ਸਾਰੀਆਂ ਕਿਸਮ ਦੀਆਂ ਜਿਹੜੀਆਂ ਉਹ ਚਿੜੀਆਂ, ਕਾਂ, ਮੋਰ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਮ ਹੁੰਦੀਆਂ, ਅਤੇ ਦੁਰਲੱਭ ਕਿਸਮ ਦੇ ਵੀ ਇੱਥੇ ਜਿਹੜੇ ਪੰਛੀ ਹੁੰਦੇ ਆ। ਜਾਨਵਰਾਂ ਦੇ ਵਿੱਚ ਬਾਂਦਰ, ਹਿਰਨ, ਸਾਂਭਰ, ਨੀਲ ਗਾਏ, ਅਤੇ ਕਿਤੇ ਕਿਤੇ ਜਿਹੜਾ ਉਹ ਸ਼ਿਕਾਇਤ ਆਉਂਦੀ ਆ ਕਿ ਤੇਂਦੂਆ ਤੱਕ ਵੀ ਆ ਜਾਂਦਾ ਆ। ਇਹ ਜਿਹੜਾ ਕੱਚਾ ਰਾਹ ਤੁਸੀਂ ਦੇਖ ਰਹੇ ਆ, ਇਹ ਸੱਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਜਿਹੜਾ ਇਹ ਬੰਨ੍ਹ ਆ, ਤੇ ਉਹਦੇ ਨਾਲ ਜਿਹੜਾ ਇਹ ਰਸਤਾ ਜਾਂਦਾ ਆ। ਸਾਰਾ ਆਫ ਰੋਡ ਸਾਨੂੰ ਮਿਲਿਆ ਇਹ, ਜਦੋਂ ਅਸੀਂ ਬਾਈਕ ਦੇ ਉੱਤੇ ਇਸ ਰਾਹ ਦੇ ਉੱਤੋਂ ਗੁਜ਼ਰੇ। ਕਿਤੇ ਕਿਤੇ ਕੋਈ ਗੱਡੀ ਨਹੀਂ ਤਾਂ ਬਿਲਕੁਲ ਸ਼ਾਂਤ ਇਹ ਜਿਹੜਾ ਰਸਤਾ ਆ ਉਹ ਹੈਗਾ ਆ, ਪਰ ਕੱਚਾ ਆ ਸਾਰਾ।
ਤੇ ਦੂਸਰੇ ਪਾਸੇ ਜਿਹੜਾ ਉਹ ਰੋਡ ਕ੍ਰਾਸ ਕਰਦਾ ਆ, ਜਿਹਨੂੰ ਮੱਤੇਵਾੜਾ ਪੁਲ ਕਿਹਾ ਜਾਂਦਾ ਆ, ਜਿਹੜਾ ਜੋੜਦਾ ਆ ਲੁਧਿਆਣੇ ਨੂੰ ਰਾਹੋਂ ਦੇ ਨਾਲ, ਨਵਾਂ ਸ਼ਹਿਰ ਦੇ ਨਾਲ। ਉਸ ਪੁਲ ਨੂੰ ਕ੍ਰਾਸ ਕਰਕੇ
ਇੱਥੋਂ ਕੁ ਬਣਾਈ ਸੀ।
ਜਿਹੜਾ ਪਰਲੇ ਪਾਸੇ ਦਾ ਬੰਨ੍ਹ ਆ, ਉਹਦੇ ਉੱਤੇ ਰੋਡ ਦੇ ਉੱਤੇ ਥੋੜ੍ਹਾ ਜਿਹਾ ਵੱਟਾ ਦਿਖਾਈ ਦਿੰਦਾ ਆ, ਪਰ ਜ਼ਿਆਦਾਤਰ ਜਿਹੜਾ ਉਹ ਕੱਚਾ ਹੀ ਆ ਰਾਹ। ਇੱਥੇ ਇੱਧਰਲਾ ਪਾਸਾ ਜਿਹੜਾ, ਇੱਧਰ ਕੋਈ ਖਾਸ ਜੰਗਲ ਨਹੀਂ ਹੈਗਾ, ਪਰ ਅਸਲੀ ਜੰਗਲ ਜਿਹੜਾ ਉਹ ਪਰਲੇ ਪਾਸੇ ਆ, ਲੁਧਿਆਣਾ ਸਾਈਡ 'ਤੇ ਆ। ਇੱਥੋਂ ਸਿਰਫ ਉੱਥੇ ਤੱਕ ਜਾਇਆ ਜਾ ਸਕਦਾ, ਐਂਟਰੀ ਆ। ਅਸੀਂ ਜਿਹੜਾ ਉਹ ਜੰਗਲ ਵੱਲ ਨੂੰ ਵੱਧ ਰਹੇ ਹਾਂ। ਬਿਲਕੁਲ ਅਸੀਂ ਵਿੱਚ ਤਾਂ ਨਹੀਂ ਜਾ ਸਕਦੇ ਸੀਗੇ, ਜਿੰਨਾ ਅਸੀਂ ਉੱਤਰ ਵਾਲੇ ਪਾਸਿਓਂ ਇਹਨੂੰ ਕਵਰ ਕੀਤਾ, ਦੇਖਿਆ, ਤੇ ਤੁਹਾਨੂੰ ਵੀ ਉਹੀ ਪਾਸਾ ਜਿਹੜਾ ਉਹ ਦਿਖਾ ਰਹੇ ਹਾਂ। ਮਤਲਬ ਕਿ ਜੰਗਲ ਦਾ ਸਿਰਫ 10% ਜਿਹੜਾ ਉਹ ਹਿੱਸਾ ਆਪਾਂ ਇਹਦੇ ਵਿੱਚ ਦੇਖਾਂਗੇ। 10% ਵੀ ਬਹੁਤ ਜ਼ਿਆਦਾ ਆ, ਸ਼ਾਇਦ ਇਹ ਤੋਂ ਵੀ ਘੱਟ ਕਿਤੇ ਕਿਤੇ ਅਸੀਂ ਇਹਨੂੰ ਟੱਚ ਕੀਤਾ ਆ। ਅਸਲੀ ਜੰਗਲ ਪਰਲੇ ਪਾਸੇ ਨੂੰ ਦਿਖਾਈ ਦਿੰਦਾ ਹੈ। ਤੇ ਇਹ ਜਿਹੜਾ ਇਹ ਸਤਲੁਜ ਦਰਿਆ ਜਿਹੜਾ ਇੱਥੋਂ ਬਹੁਤ ਨਜ਼ਦੀਕ ਤੋਂ ਵਹਿ ਰਿਹਾ ਤੇ ਇੱਧਰ ਨੂੰ ਸਾਰਾ ਜੰਗਲ ਫੈਲਿਆ ਹੋਇਆ ਪਿੱਛੇ ਨੂੰ। ਇੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜਿਹੜਾ ਇੱਥੋਂ ਦਰਿਆ ਮੋੜ ਕੱਟਦਾ ਦਿਖਾਈ ਦੇ ਰਿਹਾ ਤੇ ਇੱਥੇ ਪਾਣੀ ਦਾ ਪ੍ਰੈਸ਼ਰ ਬੰਨ੍ਹ ਦੇ ਉੱਤੇ ਵੀ ਪੈ ਰਿਹਾ, ਜਿੱਥੇ ਕਿ ਹੜ੍ਹ ਦਾ ਖਤਰਾ ਬਣਿਆ ਹੋਇਆ, ਟੁੱਟਣ ਦਾ, ਇਸ ਬੰਨ੍ਹ ਨੂੰ ਟੁੱਟਣ ਦਾ ਜਿਹੜਾ ਇੱਥੇ ਖਤਰਾ। ਇੱਥੇ ਜਿਹੜਾ ਵੀਰ ਲੱਗੇ ਵੀ ਹੋਏ ਸੀਗੇ ਇਹਨੂੰ ਸਵਾਰਨ ਦੇ ਲਈ, ਇਹਨੂੰ ਠੀਕ ਕਰਨ ਦੇ ਲਈ, ਇਹਨੂੰ ਦਰੁਸਤ ਕਰਨ ਦੇ ਲਈ ਪ੍ਰਸ਼ਾਸਨ ਵੀ ਕਾਫੀ ਜੱਦੋ-ਜਹਿਦ ਕਰ ਰਿਹਾ ਸੀ, ਪਰ ਨਹੀਂ ਲੱਗਦਾ ਸੀ ਕਿਤੇ ਵੀ ਕੋਈ ਇਹਦਾ ਕਿਤੇ ਟੁੱਟੇਗਾ। ਸੋ ਫਾਈਨਲੀ ਇਹ ਆ ਗਿਆ ਜੀ ਜੰਗਲ, ਜੰਗਲ ਦਾ ਵਿਚਲਾ ਹਿੱਸਾ।
ਇਹ ਵੀ ਇਹਦਾ ਇੱਕ ਹਿੱਸਾ ਆ, ਮਤਲਬ ਕਿ ਜਦੋਂ ਅਸੀਂ ਇਹਦੇ ਵਿੱਚ ਜਾਂਦੇ ਹਾਂ, ਉੱਥੇ ਜਿਹੜੇ ਆ ਉਹ ਜਾਨਵਰ ਵਗੈਰਾ ਵੀ ਸਾਨੂੰ ਮਿਲ ਜਾਂਦੇ ਆ। ਇੱਥੋਂ ਵੀ ਜੰਗਲ ਜਿਹੜਾ ਉਹ ਕਾਫੀ ਗਹਿਰਾ ਦਿਖਾਈ ਦੇ ਰਿਹਾ। ਖੂਬਸੂਰਤ ਜਿਹੜੇ ਪੇੜ ਪੌਦੇ ਆ ਇੱਥੇ, ਝਾੜੀਆਂ, ਸ਼ਰਬਸ, ਛੋਟੇ ਛੋਟੇ ਪੌਦੇ, ਝਾੜ ਝੀਂਡੇ, ਜੋ ਆਮ ਜੰਗਲ ਦੇ ਵਿੱਚ ਹੁੰਦਾ ਹੀ ਆ, ਸਭ ਕੁਛ ਇੱਥੇ ਜਿਹੜਾ ਉਹ ਦਿਖਾਈ ਦਿੰਦਾ ਆ। ਜੰਗਲ ਦੇ ਵਿੱਚ ਕੱਚੇ ਰਾਹ ਜਿਹੜੇ ਬਣੇ ਹੋਏ ਆ, ਜਿੱਥੋਂ ਆਲੇ ਦੁਆਲੇ ਪਿੰਡਾਂ ਵਾਲੇ ਜਿਹੜੇ ਆ ਕਿਤੇ ਕਿਤੇ ਲੰਘਦੇ ਹੋਊਗੇ। ਬਾਰਿਸ਼ ਉਹਨਾਂ ਦਾ ਸਮਾਂ ਹੋਣ ਕਰਕੇ ਜਿਹੜਾ ਇਸ ਏਰੀਏ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਭਰਿਆ ਹੋਊਗਾ ਅਤੇ ਇਸ ਕਰਕੇ ਜਿਹੜਾ ਉਹ ਰਾਹ ਕੱਚੇ ਖਰਾਬ ਹੋਏ ਆ। ਸਾਰਾ ਏਰੀਆ ਬਹੁਤ ਸੋਹਣਾ ਲੱਗਦਾ ਆ। ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਜੰਗਲ ਨਹੀਂ ਹੈਗੇ, ਪਰ ਜਿੱਥੇ ਹੈਗੇ ਆ ਬਹੁਤ ਸੋਹਣੇ ਲੱਗਦੇ ਆ। ਦੇਖੋ, ਪੰਛੀ ਜਿਹੜੇ ਆ ਉਹ ਦਰੱਖਤਾਂ 'ਤੇ ਦਿਖਾਈ ਦੇ ਰਹੇ ਆ। ਕੁਝ ਦਰੱਖਤ ਜਿਹੜੇ ਆ ਉਹ ਡਿੱਗੇ ਹੋਏ ਆ, ਵਿੱਚ ਕੱਟੇ ਵੀ ਹੋਏ ਆ ਅਤੇ ਕਿਤੇ ਕਿਤੇ ਏਰੀਆ ਬਹੁਤ ਖੂਬਸੂਰਤ ਦਿਖਾਈ ਦਿੰਦਾ ਆ। ਆਹ ਇੱਕ ਏਰੀਆ ਸੀਗਾ ਵਿੱਚ ਇੱਥੇ ਜਿਹੜੇ ਸਾਨੂੰ ਕੁਝ ਪੰਛੀ ਵੀ ਦਿਖਾਈ ਦਿੱਤੇ। ਇੱਥੇ ਬਹੁਤ ਸਾਰੇ ਪੰਛੀਆਂ ਦੀਆਂ ਆਵਾਜ਼ਾਂ ਜਿਹੜੀਆਂ ਸਿਰਫ ਸੁਣਾਈ ਦੇ ਰਹੀਆਂ ਸੀ, ਖਾਸ ਕਰਕੇ ਮੋਰ, ਘੁੱਗੀਆਂ, ਗੁਟਾਰ, ਜਿਹੜੇ ਆਮ ਪੰਛੀ ਜਿਹੜੇ ਸਾਨੂੰ ਮਿਲ ਜਾਂਦੇ ਆ, ਉਹ ਇੱਥੇ ਵੀ ਦਿਖਾਈ ਦਿੱਤੇ ਅਤੇ ਆਹ ਏਰੀਆ ਬਹੁਤ ਖੂਬਸੂਰਤ ਲੱਗਾ, ਪਰ ਇਹ ਹੈ ਸੀ ਖਤਰਨਾਕ, ਕਿਉਂਕਿ ਇਹਦੇ ਵਿੱਚ ਜਿਹੜਾ ਉਹ ਬਹੁਤ ਮੱਛਰ ਜ਼ਹਿਰੀਲਾ ਜਿਹੜਾ ਇੱਥੇ ਆਲੇ ਦੁਆਲੇ ਘੁੰਮਦਾ, ਤੁਸੀਂ ਵੀਡੀਓ ਵਿੱਚ ਵੀ ਦੇਖੋਗੇ, ਉਹ ਦਿਖਾਈ ਦੇ ਜਾਂਦਾ ਆ।
ਥਾਂ ਬਹੁਤ ਸੋਹਣਾ ਹੈ ਗੱਭੇ, ਪਰ ਖਤਰਨਾਕ ਆ, ਜਿਵੇਂ ਬਹੁਤ ਘੱਟ ਲੋਕ ਇੱਥੇ ਆਏ ਹੋਣ। ਸੋ ਇਹ ਆ ਜੀ ਪੰਜਾਬ ਦਾ ਹਰਿਆ ਭਰਿਆ ਫੋਰੈਸਟ ਮੱਤੇਵਾੜ। ਅਸੀਂ ਬਾਹਰਲੀਆਂ ਸਟੇਟਾਂ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਜੰਗਲ ਦੇਖਦੇ ਹਾਂ, ਪਰ ਪੰਜਾਬ ਦੇ ਜਿਹੜੇ ਜੰਗਲ ਆ ਉਹ ਵੀ ਕਿਤੇ ਕਿਤੇ ਦੇਖਣੇ ਚਾਹੀਦੇ ਆ। ਕਾਫੀ ਗਹਿਰੇ ਆ, ਕਾਫੀ ਡੂੰਘੇ ਆ ਤੇ ਖੂਬਸੂਰਤ ਆ। ਜਿਵੇਂ ਇੰਗਲਿਸ਼ ਦੀ ਇੱਕ ਪੋਇਟਰੀ ਆ, "Woods are lovely, dark and deep, but I have promises to keep. Miles to go before I sleep, miles to go before I sleep." ਤੋ ਇਹਦੇ ਨਾਲ ਹੀ ਜਿਹੜਾ ਇਹ ਇਸ ਬਲੌਗ ਦੀ ਸਮਾਪਤੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਕਿਉਂਕਿ ਇੱਥੇ ਜਿਹੜਾ ਉਹ ਕਾਫੀ ਕੀਟ ਪਤੰਗੇ ਆ, ਮੱਛਰ ਵਗੈਰਾ, ਪਤਾ ਨਹੀਂ ਕਿੱਥੋਂ ਆਇਆ ਇਹ, ਜੰਗਲ ਦੇ ਵਿੱਚ ਆਮ ਹੋ ਜਾਂਦਾ ਇਹ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।